ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਫੇਰ ਆਏ ਹਾਂ ਬਿਆਸ ਦਰਿਆ ਤੇ। ਆ ਵੇਖੋ ਪਾਣੀ ਦੀ ਸਪੀਡ ਆ ਕਿਤੇ ਇੰਨੀ ਸਪੀਡ ਤੇ, ਅੱਜ ਇੰਨੀ ਸਪੀਡ 'ਚ ਆਣਾ ਪਾਣੀ ਹੱਦੋਂ ਪਰੇ। ਆ ਵੇਖੋ ਜਿੱਧਰ ਨੂੰ ਨਜ਼ਰ ਜਾਂਦੀ ਆ ਪਾਣੀ ਪਾਣੀ ਆ। ਆ ਜਿਹੜੇ ਪਪੂਲਰ ਆ, ਜੀਰੀਆਂ ਜੂਰੀਆਂ ਨਹੀਂ ਜੇ ਲੱਭਦੀਆਂ, ਖਤਮ ਕਹਾਣੀ ਜੀਰੀਆਂ ਵਾਲੀ। ਤੇ ਆਵੇ ਪਾਣੀ ਹੀ ਪਾਣੀ ਇੱਧਰ ਘੁੰਮਣ ਘੇਰੀਆਂ ਇਦਾਂ ਪੈਣ ਡੀਆਂ ਵਿੱਚ। ਆਹ ਦੇਖ ਲਓ, ਚਾਰ ਚੁਫੇਰੇ ਪਾਣੀ ਆ। ਬਾਈ ਜੀ ਬੇਨਤੀ ਆ, ਹੁਣ ਨੀਵੀਆਂ ਥਾਵਾਂ ਤੇ ਜਿੱਦਾਂ ਵੀ ਕੋਈ ਫਸਿਆ ਫੁਸਿਆ ਨਿਕਲ ਜਾਓ, ਤੇ ਜਿੱਦਾਂ ਵੀ ਰਾਤ ਦਿਨ ਹੁਣ ਲੱਗ ਕੇ ਬੰਨਾਂ ਵਾਲੇ ਪਾਸੇ ਜਿਹੜੀ ਰਾਖੀ ਕਰੋ। ਤੇ ਜਿੱਦਾਂ ਵੀ ਉਹਨਾਂ ਦੀ ਹੁਣ ਅੱਜ ਖਬਰਾਂ 'ਚ ਦੱਸਿਆ ਸੀ ਬਾਹੂਪੁਰ ਵਾਲੀ ਸਾਈਡ ਤੇ ਆਲੀ ਕਲਾਂ ਦੇ ਸਾਈਡ ਵੀ ਬੰਨ੍ਹ ਟੁੱਟਾ, ਉੱਥੇ ਵੀ ਮਿੱਟੀ ਦੀ ਸੇਵਾ ਪਹੁੰਚਾਓ, ਠੀਕ ਨਹੀਂ? ਤੇ ਤੇ ਪਰ ਉਹਨਾਂ ਦੀ ਹੈਲਪ ਕਰੋ, ਠੀਕ ਆ ਨਾ? ਤੇ ਜਿੰਨੀ ਹੋ ਸਕੇ ਮਦਦ ਕਰੋ, ਜਿਨ੍ਹਾਂ ਦੇ ਬੰਨ੍ਹ ਟੁੱਟੇ ਉਹਨਾਂ ਦਾ ਸਾਥ ਦਿਓ, ਬੰਨ੍ਹ ਬੰਨੋ, ਉਹਨਾਂ ਦੇ ਵੀ ਘਰਾਂ 'ਚੋਂ ਪਾਣੀ ਨਿਕਲੇ। ਤੇ ਆਹ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਇਹਦੇ ਕੰਢੇ ਦੇ ਨਾਲ ਹੀ ਬਿਆਸ ਦਰਿਆ ਵਗਦਾ। ਉਹ ਜਿਹੜੀ ਇੱਧਰ ਨੂੰ ਪਰਾਂ ਉਹ ਜਿੰਨੀ ਵੀ ਆ ਜਿਹੜੀ ਕਾਈ ਜਿਹੀ ਦਿਖਣ ਡੇ ਕਾਨੇ ਜੇ, ਇਹ ਤੋਂ ਪਰਾਂ ਜ਼ਮੀਨ ਆ ਸਾਰੀ, ਇਹ ਤੋਂ ਪਰਲੇ ਬੰਨੇ ਨੂੰ ਪਾਣੀ ਇਹ ਹੈਗਾ ਵਾ। ਤੁਹਾਨੂੰ ਦੱਸ ਰਹੇ ਹਾਂ ਇਸ ਵੇਲੇ ਜਿਹੜੀ ਨਡਾਲਾ ਤੋਂ ਲੈ ਕੇ ਢਿਲਵਾਂ ਦਾ ਏਰੀਆ, ਉਹਦੇ ਵਿੱਚ ਪਾਣੀ ਫੈਲਿਆ ਹੋਇਆ ਵਾ। ਜਿਹੜੇ ਮੰਨ ਲਓ ਵੀ ਨੀਵੇਂ ਕੋਠੇ ਸੀ ਕੋਈ ਦਸ ਫੁੱਟ ਵਾਲਾ, ਉਹ ਕੋਈ ਕਿਤੇ ਉਹ ਤਾਂ ਨਹੀਂ ਗੇ ਦਿਖਦੇ, ਤੇ ਜਿਹੜੇ ਕੋਈ ਬਾਰਾਂ ਤੇਰਾਂ ਫੁੱਟ ਤੋਂ ਉੱਪਰ ਵਾਲੇ ਆ ਉਹ ਦਿਖਦੇ ਆ। ਹੈਂ, ਵਿੱਚ ਲੱਕੜ ਵੀ ਰੁੜ ਕੇ ਆ ਰਹੀ ਆ। ਵੀਰ ਜੀ ਅੱਜ ਜੋ ਖਬਰਾਂ 'ਚ ਦੱਸਿਆ ਗਿਆ ਬੰਨ੍ਹ ਦਾ ਟੁੱਟੇ ਆ, ਜ਼ਰੂਰ ਉਹਨਾਂ ਦਾ ਸਾਥ ਦਿਓ, ਤਕੜੇ ਹੋ ਕੇ ਮਿੱਟੀ ਦੀ ਸੇਵਾ ਪਹੁੰਚਾਓ। ਹੂੰ ਇਹ 'ਚ ਕਈ ਕੁਛ ਰੁੜ ਕੇ ਆ ਰਿਹਾ ਵਾ ਤੇ ਪਾਣੀ ਹੱਦੋਂ ਪਰੇ ਵੱਧ ਗਿਆ ਵਾ। ਇਹ ਕੋਈ ਦੋ ਰਾਏ ਨਹੀਂ ਗੇ, ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਹੀ ਕੰਮ ਚੱਲਣ ਡਿਆ ਹੁਣ। ਖਤਰੇ ਦਾ ਨਿਸ਼ਾਨ ਤੇ ਕਦੋਂ ਦਾ ਲੰਘ ਗਿਆ। ਹੁਣ ਜ਼ਮੀਨਾਂ ਦਾ ਲੈਵਲ ਤੇ ਪਾਣੀ ਦਾ ਲੈਵਲ ਇੱਕ ਆ। ਜੀਰੀਆਂ ਤਾਂ ਸੌ ਪਰਸੈਂਟ ਹੀ ਗਈਆਂ। ਆਹ ਕਿਸੇ ਦੇ ਚਾਰੇ ਚੂਰੇ ਜੇ ਦਿਖਦੇ, ਜੀਰੀਆਂ ਨਹੀਂ ਹੈਗੀਆਂ, ਜੀਰੀਆਂ ਖਤਮ ਜੇ। ਹੂੰ ਆਪਾਂ ਜਿੱਥੇ ਖੜ੍ਹੇ ਹਾਂ, ਆਹ ਢਾਇਆ ਕਿੰਨਾ ਉੱਚਾ ਵਾ, ਉਹਦੇ ਤੋਂ ਸੌ ਫੁੱਟ ਉਚਾਈ 'ਤੇ ਆ। ਇਹਦੇ ਨਾਲ ਹੀ ਦਰਿਆ ਵਗਦਾ ਵਾ। ਇਹ ਬਿਆਸ ਦਰਿਆ ਦੀ ਸੂਰਤ ਹਾਲ ਆ। ਹੂੰ ਅਤੇ ਪਰਮਾਤਮਾ ਭਲੀ ਕਰੇ। ਪਾਣੀ ਇਸ ਵੇਲੇ ਪੂਰਾ ਉਫਾਨ 'ਤੇ ਆ, ਪੂਰੀ ਸਪੀਡ ਨਾਲ ਚੱਲ ਰਿਹਾ ਵਾ। ਕੋਈ ਇਹਦੇ ਲਾਗੇ ਨਾ ਜਾਇਓ, ਪਿਕਨਿਕ ਸਪੋਟ ਨਾਲ ਕੰਮ ਨਾ ਜਾਇਓ ਕਰਨ ਰੀਲਾਂ। ਸਾਡੇ ਤਾਂ ਆਪ ਉੱਧਰ ਖੇਤ ਡੁੱਬੇ ਪਏ ਨੇ, ਸਾਡੇ ਪਿੰਡ ਦੀ ਜ਼ਮੀਨ ਡੁੱਬੀ ਪਈ ਆ। ਝੋਨ ਜੀਰੀਆਂ ਤਾਂ ਕਾਫੀ ਦਿਨਾਂ ਦੀਆਂ ਖਤਮ ਹੋ ਗਈਆਂ ਹੈਂ। ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਅਤੇ ਚੈਨਲ ਨੂੰ subscribe ਕਰੋ ਹੈਂ। ਅਤੇ ਜਿਨ੍ਹਾਂ ਦੇ ਡੁੱਬੇ ਆ ਘਰ, ਉਹਨਾਂ ਨੂੰ ਕੱਢੋ, ਉਹਨਾਂ ਦੇ ਚ ਪਸ਼ੂਆਂ ਨੂੰ ਉਹਨਾਂ ਨੂੰ ਸੁਰੱਖਿਅਤ ਥਾਵਾਂ 'ਤੇ ਪਹੁੰਚਾਓ ਅਤੇ ਉਹਨਾਂ ਨੂੰ ਰਾਸ਼ਨ ਪਾਣੀ ਦੀ ਜ਼ਰੂਰ ਦਿਓ, ਹੈਲਪ ਕਰੋ ਉਹਨਾਂ ਦੀ। ਅਤੇ ਬੰਨਾਂ ਵਾਲਿਆਂ ਦਾ ਜ਼ਰੂਰ ਸਾਥ ਦਿਓ ਅਤੇ ਜਿਨ੍ਹਾਂ ਦੇ ਬੰਨ ਹੈਗੇ ਆ ਲਾਗੇ, ਉਹ ਰਾਤ ਨੂੰ ਉਹਨਾਂ ਦੀ ਨਿਗਰਾਨੀ ਕਰਨ ਅਤੇ ਉਹਨਾਂ ਦਾ ਸਾਥ ਦਿਓ ਅਤੇ ਬੰਨਾਂ ਹੈਂ। ਸੋ ਇਹ ਗੱਲਾਂ ਨੇ। ਪਾਣੀ ਵੱਧ ਰਿਹਾ ਵਾ, ਬੂਟੀ ਰੁੜ ਰੁੜ ਵਿੱਚ ਆ ਰਹੀ ਹੈ। ਪਾਣੀ ਦਾ ਐਂ ਜਿੱਦਾਂ ਲਾਲ ਜਿਹਾ ਵਾਲਾ ਰੰਗ ਹੁੰਦਾ ਇਹਦਾ। ਕੋਠੇ ਡੁੱਬੇ ਖੜ੍ਹੇ ਨੇ ਹੈਂ। ਹੁਣ ਇੰਨਾ ਪਾਣੀ ਹੈ ਨਾ, ਹੱਦੋਂ ਪਰੇ ਆ। ਬਾਈ ਜਿਹੜਾ ਜਿਹੜਾ ਢਿਲਵਾਂ ਤੋਂ ਨਡਾ ਨਡਾਲਾ ਢਿਲਵਾਂ ਦਾ ਬੰਨ੍ਹ ਆ, ਇਹਦੀ ਵੀ ਨਿਗਰਾਨੀ ਰੱਖਿਓ ਰਾਤ ਨੂੰ, ਕਿਉਂਕਿ ਢਿਲਵਾਂ ਲਾਗੋਂ ਇਹ ਟੁੱਟਦਾ ਹੁੰਦਾ ਵਾ। ਜਿਵੇਂ ਪਾਣੀ ਵਧਣ ਡਿਆ ਵਾ ਅਤੇ ਇਹਦੀ ਵੀ ਨਿਗਰਾਨੀ ਰੱਖੋ। ਪਾਣੀ ਇਸ ਵੇਲੇ ਪੂਰਾ ਉਫਾਨ 'ਤੇ ਆ ਦਰਿਆ। ਹਾਂ, ਇਹ ਤੇਈ ਵਰਗੇ ਹਾਲਾਤ ਬਣਦੇ ਨਜ਼ਰ ਆ ਰਹੇ ਆ। ਜਿੱਦਾਂ ਪਾਣੀ ਵਧ ਰਿਹਾ ਨਾ, ਤੇਈ ਵਰਗੇ ਹਾਲਾਤ ਹੀ ਆ ਇਹਦੇ। ਹੋ ਜਾਣੇ ਆ, ਤਕਰੀਬਨ ਹੋਏ ਹੀ ਖੜ੍ਹੇ ਆ। ਹੈਂ, ਫਸਲਾਂ ਤਾਂ ਦਿਸਦੀਆਂ ਨਹੀਂ ਆ। ਪਪੂਲਰ ਪਪੂਲਰ ਕਿਸੇ ਨੇ ਲਾਏ ਜਾਂ ਚਾਰਾ ਚੂਰਾ ਬੀਜਿਆ ਵਾ, ਉਹੀ ਦਿਸਦਾ ਵਾ, ਹੈ ਨਹੀਂ ਵਾ ਫਸਲ ਫੁਸਲ ਕੁਛ ਵੀ ਇੱਥੇ। ਅਤੇ ਹਵਾ ਹਵਾ ਬਹੁਤ ਤੇਜ਼ ਵਗ ਰਹੀ ਆ ਅਤੇ ਅੱਜ ਬਾਰਿਸ਼ ਕਾਫੀ ਦਿਨਾਂ ਤੋਂ ਬਹੁਤ ਹੋ ਰਹੀ ਆ। ਬਾਈ ਜੀ, ਜਿੰਨੇ ਵੀ ਨੀਵੀਆਂ ਥਾਵਾਂ 'ਤੇ ਜੇ ਕੋਈ ਫਸਿਆ ਵਾ ਤਾਂ ਉਹਨੂੰ ਰੈਸਕਿਊ ਕਰਕੇ ਬਾਹਰ ਕੱਢੋ ਅਤੇ ਜਿੱਦਾਂ ਉਹਨੂੰ ਕਿਸੇ ਚੀਜ਼ ਦੀ ਲੋੜ ਆ ਜ਼ਰੂਰ ਦਿਓ, ਰਾਸ਼ਨ ਦੀ ਲੋੜ ਆ, ਕਿਸੇ ਵੀ ਚੀਜ਼ ਦੀ। ਅਤੇ ਜਿੱਦਾਂ ਬਾਈ ਜੀ ਬੰਨ੍ਹ ਟੁੱਟੇ ਆ, ਉਹਨਾਂ ਵਾਸਤੇ ਮੇਨ ਸੇਵਾ ਮਿੱਟੀ ਦੀ ਜ਼ਰੂਰ ਪਹੁੰਚਾਓ ਜਾਂ ਤੋੜੇ ਪਹੁੰਚਾਓ, ਖਾਲੀ ਵੀ ਪਹੁੰਚਾਓ, ਭਰ ਕੇ ਮਿੱਟੀ ਦੇ ਵੀ ਪਹੁੰਚਾਓ, ਟਰਾਲੀਆਂ 'ਚ ਮਿੱਟੀ ਲੈ ਕੇ ਜਾਓ। ਅਤੇ ਜਿੰਨਾ ਆਪਣਾ ਇੱਥੋਂ ਆ ਜਿੱਥੇ ਆਪਾਂ ਖੜ੍ਹੇ ਹਾਂ ਅੱਡੇ ਇੱਧਰੋਂ ਨਡਾਲੇ ਤੋਂ ਲੈ ਕੇ ਢਿਲਵਾਂ ਹੋ ਗਿਆ, ਅੱਗੇ ਸੁਲਤਾਨਪੁਰ ਲੋਧੀ ਦਾ ਏਰੀਆ, ਗੋਇੰਦਵਾਲ ਸਾਈਡ ਹੋ ਗਈ, ਉੱਤੋਂ ਗੜੀ ਹਰੀਕੇ ਦਾ, ਹਰੀਕੇ ਤੋਂ ਅੱਗੇ ਤੱਕ ਜਿੱਥੇ ਵੀ ਮਾਰ ਪੈ ਰਹੀ ਆ, ਹੈ ਨਾ, ਇਹ ਬਿਆਸ ਦਰਿਆ ਦੀ ਗੱਲ ਕਰਨ ਡੇ ਆ, ਉੱਥੇ ਬਾਈ ਜੀ ਜ਼ਰੂਰ ਸੇਵਾ ਪਹੁੰਚਾਓ ਮਿੱਟੀ ਦੀ, ਜਿਸ ਵੀ ਚੀਜ਼ ਦੀ ਲੋੜ ਆ ਜ਼ਰੂਰ ਦਿਓ। ਚਲੋ ਅੱਗੇ ਅਗਲੇ 'ਤੇ ਹੁਣ ਦੁੱਖ ਦੀ ਘੜੀ ਆ, ਉਹ ਵੀ ਇਨਸਾਨ ਉਹੀ ਪਰਖਿਆ ਜਾਂਦਾ ਜਿਹੜਾ ਅਗਲੇ ਤੋਂ ਉਸ ਟਾਈਮ 'ਤੇ ਖੜ੍ਹਿਆ, ਉਹਨੂੰ ਯਾਦ ਰਹਿ ਜਾਂਦਾ, ਜਿਹੜਾ ਨਹੀਂ ਖੜ੍ ਖੜ੍ਹਦਾ ਉਹ ਫਿਰ ਅਗਲੇ ਨੂੰ ਚੇਤਾ ਰਹਿੰਦਾ, ਹੈ ਨਾ। ਫਸਲਾਂ ਦਾ ਤਾਂ ਇੱਧਰ ਵੀ ਦੇਖ ਲਓ, ਸਾਡੀਆਂ ਵੀ ਪਿੰਡ ਦੀ ਵੀ ਇੱਧਰ ਜ਼ਮੀਨਾਂ ਸਾਰੀਆਂ ਡੁੱਬੀਆਂ ਪਈਆਂ ਬਾਈ ਜੀ, ਹੈ ਨਾ। ਅਤੇ ਕਈਆਂ ਦਾ ਪਤਾ ਕੀ ਹੁੰਦਾ, ਉਹ ਹੱਸਦੇ ਦੰਦ ਕੱਢਦੇ ਫਲੱਡ ਵੇਖਣ ਆਏ, ਯਾਰ ਇਹ ਕੋਈ ਇੱਥੇ ਕਿਹੜੀ ਪਿਕਨਿਕ ਚੱਲਣ ਦੀ, ਫਲੱਡ ਵੇਖਣ ਆਏ ਚੰਦਰੇ, ਹੈਂ। ਅਤੇ ਦਰਿਆ ਦੇ ਲਾਗੇ ਨਾ ਆਇਓ। ਆਹ ਜਿੱਥੇ ਖੜ੍ਹੇ ਹਾਂ ਇੱਥੇ ਦਰਿਆ ਵਾ, ਇਹ ਤੋਂ ਪਰਾਂ ਨੂੰ, ਇਹ ਤੋਂ ਦਰਿਆ ਤੋਂ ਤਿੰਨ ਕਿਲੋਮੀਟਰ ਦੂਰੀ 'ਤੇ ਬੰਨ੍ਹ ਵਾ। ਉਹ ਸਪੈਦੇ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ, ਸਪੈਦੇ ਇੱਥੇ ਬੰਨ੍ਹ ਵਾ। ਅਤੇ ਜਿਹੜੇ ਆਪਣੇ ਹੈਗੇ ਆ ਨਡਾਲਾ ਤੋਂ ਆ ਇਬਰਾਹੀਮਵਾਲ ਹੋ ਗਿਆ, ਇੱਥੋਂ ਲੈ ਕੇ ਢਿਲਵਾਂ, ਢਿਲਵਾਂ ਤੋਂ ਬੰਨ੍ਹ ਨੂੰ ਮਾਰ ਪੈਂਦੀ ਹੁੰਦੀ ਆ। ਉੱਥੋਂ ਇਹਨੇ ਅਠਾਸੀ 'ਚ ਟੁੱਟਿਆ ਸੀ ਅਤੇ ਉੱਥੋਂ ਥੋੜ੍ਹਾ ਇੰਨਾ ਬੰਨ੍ਹ ਦੀ ਨਿਗਰਾਨੀ ਕਰੋ, ਜਿਹੜੇ ਜਿਹੜੇ ਵੀ ਬੰਨ੍ਹ ਦੇ ਲਾਗੇ ਏਰੀਏ ਵਾਲੇ ਆ, ਕਿਉਂਕਿ ਇਹਦੇ ਨਾਲ ਹੀ ਬਚਾਅ ਹੋਣਾ, ਠੀਕ ਆ ਨਾ ਬਾਈ ਜੀ। ਅਤੇ ਜਿੰਨੇ ਵੀ ਜਿਨ੍ਹਾਂ ਦੇ ਬੰਨਾਂ ਦੇ ਟੁੱਟੇ ਆ, ਉਹਨਾਂ ਦੇ ਤੋੜੇ ਜਿ ਜੋ ਵੀ ਹੈ ਮਿੱਟੀ ਦੀ ਸੇਵਾ, ਜਿੱਦਾਂ ਵੀ ਜੋ ਕੁਛ ਤੁਸੀਂ ਪਹੁੰਚਾ ਸਕਦੇ ਜ਼ਰੂਰ ਪਹੁੰਚਾਓ, ਉਹਨਾਂ ਦਾ ਸਾਥ ਦਿਓ, ਤਕੜੇ ਹੋ ਕੇ ਦਿਓ। ਅਤੇ ਸੋ ਇਹ ਗੱਲਾਂ ਨੇ। ਪਾਣੀ ਪਾਣੀ ਜਿਹੜਾ ਰੋਜ਼ ਵੱਧ ਰਿਹਾ ਵਾ, ਵਧਾ ਰਹੇ ਆ ਡੈਮਾਂ ਤੋਂ, ਕਿਉਂਕਿ ਤੁਹਾਨੂੰ ਪਤਾ ਬਰਸਾਤਾਂ ਹੋ ਰਹੀਆਂ ਹਿਮਾਚਲ 'ਚ, ਉਹਦੇ ਕਾਰਨ ਪੰਜਾਬ 'ਚ ਵੀ ਹੋ ਰਹੀਆਂ ਵਾ, ਪਰ ਪੰਜਾਬ ਦੇ ਪਾਣੀ ਨਾਲ ਬਰਸਾਤ ਨਾਲ ਪਾਣੀ ਨਹੀਂ ਵੱਧਦਾ, ਠੀਕ ਆ ਨਾ। ਅਤੇ ਆਹ ਦੇਖ ਲਓ ਪਾਣੀ ਓ ਪਾਣੀ ਆ ਚਾਰ ਚੁਫੇਰੇ ਨਜ਼ਰ ਆਉਂਦੀ। ਫਸਲਾਂ ਜੀ ਝੋਨੇ ਤਾਂ ਖਤਮ ਹੋ ਗਏ ਵੀਰੇ, ਜੀਰੀਆਂ ਜੋ ਵੀ ਆ, ਝੋਨਾ ਹੋ ਗਿਆ, ਜੀਰੀ ਹੋ ਗਈ, ਉਹ ਤਾਂ ਖਤਮ ਆ, ਹੈ ਨਾ। ਇੱਧਰ ਨੂੰ ਦੇਖ ਲਓ ਪਾਣੀ ਪਾਣੀ ਨਜ਼ਰ ਆਉਂਦਾ ਜਿੱਥੇ ਨਜ਼ਰ ਜਾਂਦੀ ਆ। ਅਤੇ ਹੂੰ ਆਹ ਕਿਸੇ ਦਾ ਚਾਰਾ ਨਜ਼ਰ ਆਉਂਦਾ ਮਾੜਾ ਮਾੜਾ ਜਿਹਾ, ਉਹ ਚਾਰੇ ਆ ਜਿਨ੍ਹਾਂ ਦੇ ਪੱਠੇ ਬੀਜੇ ਹੋਏ ਡੰਗਰਾਂ ਵਾਸਤੇ, ਉਹੀ ਨਜ਼ਰ ਆਉਂਦੇ, ਬਾਕੀ ਨਹੀਂ ਖਤਮ ਹੀ ਆ ਕਹਾਣੀ, ਠੀਕ ਹੈ ਨਾ। ਅਤੇ ਦੇਖ ਲਓ ਮਾਲਕ ਦੇ ਰੰਗ ਆ, ਚਲੋ ਕੁਦਰਤ ਦੀ ਮਾਰ ਆ। ਅਤੇ ਅਸੀਂ ਫੇਰ ਕਹਿੰਦੇ ਹਾਂ ਅਤੇ ਉਹਨਾਂ ਦਾ ਸਾਥ ਦਿਓ, ਜਿਹੜੀ ਚੀਜ਼ ਦੀ ਲੋੜ ਆ ਉਹ ਦਿਓ। ਹੁਣ ਕਈਆਂ ਨੇ ਆਪਣੇ ਜਿਹੜਾ ਜ਼ਿਮੀਂਦਾਰ ਹੁੰਦਾ ਉਹਨੇ ਫਸਲ ਦੇ ਸਿਰ ਤੋਂ ਹੀ ਸਾਰਾ ਕੁਛ ਵੇਖਣ ਕਰਨਾ ਹੁੰਦਾ, ਕਈਆਂ ਨੇ ਬੱਚਿਆਂ ਦੇ ਵਿਆਹ ਦਿੱਤੇ ਹੁੰਦੇ ਆ, ਅਤੇ ਜੋ ਵੀ ਹੋਰ ਵੀ ਕਿਤੇ ਮੰਨ ਲਓ ਕੋਈ ਚੀਜ਼ ਲੈਣੀ ਇਹਦੇ ਸਿਰੋਂ ਹੀ ਆ, ਜਿੰਨਾ ਉਹਨਾਂ ਦਾ ਨੁਕਸਾਨ ਹੋਇਆ ਸਾਥ ਦਿਓ, ਕਿਉਂਕਿ ਫਸਲ ਮਰ ਜਾਏ ਨਾ ਫਿਰ ਬੜਾ ਦੁੱਖ ਬੜਾ ਹੁੰਦਾ। ਹੁਣ ਕਈਆਂ ਦਾ ਬਹੁਤ ਬਹੁਤ ਖੇਤ ਮਰੇ ਆ ਨਾ, ਠੀਕ ਹੈ ਨਾ। ਸਾਥ ਜ਼ਰੂਰ ਦਿਓ ਅਗਲੇ ਦਾ, ਅਗਲੇ ਨੂੰ ਉਹ ਟਾਈਮ ਚੇਤੇ ਰਹਿ ਜਾਂਦਾ, ਠੀਕ ਹੈ ਨਾ ਬਾਈ ਜੀ। ਆਪਾਂ ਫਿਰ ਬੇਨਤੀ ਕਰਦੇ ਮਿੱਟੀ ਜ਼ਰੂਰ ਪਹੁੰਚਾਓ ਜਿਨ੍ਹਾਂ ਦੇ ਬੰਨ੍ਹ ਟੁੱਟੇ ਆ, ਬਾਹੂਪੁਰ ਹੋ ਗਿਆ, ਆਲੀ ਕਲਾਂ ਇੱਧਰ ਟੁੱਟੇ ਆ, ਜ਼ਰੂਰ ਮਿੱਟੀ ਪਹੁੰਚਾਓ। ਉੱਦਾਂ ਤਰਨ ਤਾਰਨ ਦੇ ਜਿਹੜਾ ਹਰੀਕੇ ਤੋਂ ਅੱਗੇ ਬੰਨ੍ਹ ਟੁੱਟੇ ਆ, ਹਰੀਕੇ ਤੋਂ ਅੱਗੇ ਵੀ ਜੇ ਕਿਸੇ ਦਾ ਕੋਈ ਬੰਨ੍ਹ ਬੁੰਨ ਦੀ ਹੈਗਾ ਵਾ, ਉਹਨਾਂ ਨੂੰ ਮਿੱਟੀ ਦਿਓ, ਉਹਨਾਂ ਦਾ ਵੀ ਸਾਥ ਦਿਓ। ਅਤੇ ਠੀਕ ਹੈ ਨਾ? ਆਪਾਂ ਇਹ ਬੇਨਤੀਆਂ ਕਰਨ ਡੇ ਹਾਂ। ਆਪਾਂ ਇਸ ਵੇਲੇ ਆ ਦਰਿਆ ਤੇ ਇੱਥੋਂ ਫੁੱਲ ਆ, ਉਹ ਤੇ ਫਿਰ ਜਿਹੜੇ ਜਿਹੜੇ ਉਹ ਬੰਨ ਲਾਗੋਂ ਉਹ ਗਾਂਹ ਨਹੀਂ ਨਾ ਬੰਦਾ ਆ ਸਕਦਾ, ਤੇ ਦਰਿਆ ਫੁੱਲ ਉਫਾਨ ਤੇ ਆ ਇਸ ਵੇਲੇ ਦਰਿਆ। ਵੀਰ ਜੀ, ਖਤਰੇ ਦੇ ਨਿਸ਼ਾਨ ਤੋਂ ਤੇ ਕਾਹਦੀ ਉੱਪਰ ਚੱਲਣ ਡਿਆ ਹੈ। ਉਹ ਤਾਂ ਕਹਿ ਦਿੰਦੇ ਨੇ ਕਿ ਨਹੀਂ, ਸਿਚੁਏਸ਼ਨ ਕੰਟਰੋਲ 'ਚ ਆ, ਇੱਥੇ ਆਊਟ ਆਫ ਕੰਟਰੋਲ ਹੀ ਕੰਮ ਹੋਇਆ ਹੋਇਆ ਆ। ਵੇਖ ਲਓ, ਚਾਰ ਚੁਫੇਰੇ ਪਾਣੀ ਹੀ ਪਾਣੀ ਨਜ਼ਰ ਆਉਂਦਾ, ਜੀਰੀ ਜੂਰੀ ਕੱਖ ਨਹੀਂ ਦਿਖਦਾ। ਆ ਜਿਹੜੀਆਂ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ ਕਾਈ ਕਾਨੇ ਆ ਹੈਂ। ਤੇ ਚਲੋ ਵੀਰ ਜੀ, ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ, ਜ਼ਰੂਰ ਸਾਥ ਦਿਓ ਉਹਨਾਂ ਦਾ, ਤਕੜੇ ਹੋ ਕੇ ਮਿੱਟੀ ਦੀ ਸੇਵਾ ਲਾਗੇ। ਜਿਹੜੇ ਬੰਨਾਂ ਵਾਲੇ ਆ, ਉਹ ਰਾਤ ਨੂੰ ਵੀ ਨਿਗਰਾਨੀ ਕਰੋ ਬੰਨ ਦੀ, ਤੇ ਇਹਦੇ ਨਾਲ ਚਲੋ ਬਚਾਅ ਹੋ ਜੇ। ਜਿਹੜੀਆਂ ਬੰਨਾਂ ਤੋਂ ਪਰੇ ਆ ਉਹ ਤੇ ਬਚ ਜਾਣ, ਹੁਣ ਜਿਹੜੀਆਂ ਅੰਦਰ ਵਾ ਉਹ ਤੇ ਚਲੋ ਉਹਨਾਂ ਦਾ ਕੀ ਕਰ ਸਕਦੇ ਆ। ਤੇ ਜ਼ਰੂਰ ਸਾਥ ਦਿਓ, ਤਗੜੇ ਹੋ ਕੇ ਦਿਓ। ਤੇ ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ subscribe ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।